ਸਤਿ ਸ਼੍ਰੀ ਅਕਾਲ ਜੀ। ਆਪਾਂ ਆਏ ਸੀ ਅੱਜ ਗਰਾਊਂਡ ਰਾਵਣ ਨੂੰ ਦੇਖਣ ਲਈ। ਅੱਜ ਤੁਹਾਨੂੰ ਦਿਖਾਉਣੇ ਆ ਇੱਥੇ ਕਿਵੇਂ ਦਾ ਵਿਊ ਆ। ਅੱਜ 10ਵੀਂ ਦਾ ਪਵਿੱਤਰ ਦਿਹਾੜਾ, ਤੁਹਾਨੂੰ ਸਭ ਨੂੰ ਮੁਬਾਰਕਾਂ ਤੇ ਅੱਜ ਦੁਸ਼ਹਿਰਾ ਵੀ ਆ। ਹਜੇ ਇੱਧਰ ਸੈਟਿੰਗਾਂ ਚੱਲ ਰਹੀਆਂ ਨੇ ਸਵੇਰ ਸਵੇਰ ਤੇ ਕੁਛ ਇੱਧਰ ਦੁਕਾਨਾਂ ਲੱਗਣੀਆਂ ਵੀ ਸ਼ੁਰੂ ਹੋ ਚੁੱਕੀਆਂ ਨੇ। ਤੇ ਅਸੀਂ ਜਪਜੀ ਨੂੰ ਲੈ ਕੇ ਆਏ ਸੀ। ਜਪਜੀ, ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਕੀ ਦੇਖਦੇ ਆ ਇੱਧਰ। ਅੱਜ ਰਾਵਣ ਉਧਰੋਂ ਦੇਖ ਕੇ ਆਈਏ। ਗਰਾਊਂਡ ਤਾਂ ਕਾਫੀ ਵੱਡਾ। ਦੇਖਦੇ ਅੱਜ ਕਿਹੜੇ ਗਾਇਕ ਪੰਜਾਬੀ ਕਲਾਕਾਰ ਨੇ ਆਣਾ ਜੀ। ਚਲੋ ਚਲੋ। ਜਪਜੀ ਕਹਿੰਦੀ ਆ ਜਾਓ, ਇੱਧਰ ਆ ਜਾਓ। ਵਾਓ, ਜਪਜੀ ਕਹਿੰਦੀ ਵਾਓ। ਹਜੇ ਕੰਮਕਾਰ ਚੱਲ ਰਿਹਾ। ਸ਼ਾਮ ਨੂੰ ਤਾਂ ਇੱਥੇ ਬਹੁਤ ਜ਼ਿਆਦਾ ਭੀੜ ਹੋ ਜਾਣੀ ਆ। ਮੇਰੇ ਖਿਆਲ 'ਚ 6:15 ਦੇ ਕਰੀਬ ਇੱਥੇ ਪ੍ਰੋਗਰਾਮ ਸ਼ੁਰੂ ਹੋ ਜਾਣਾ। ਤੇ ਅੱਜ ਕਹਿੰਦੇ ਨੇ ਆਰ ਮੋਟੂ ਕੀ ਕਹਿੰਦੇ, r nait, r nait ਨੇ ਆਉਣਾ। ਚਲੋ ਦੇਖਦੇ ਹਾਂ। ਲਾਸਟ ਟਾਈਮ ਹਰਜੀਤ ਹਰਮਨ ਬਾਈ ਆਏ ਸੀ। ਇੱਕ ਹਜੇ ਸੈਟਿੰਗ ਚੱਲ ਰਹੀ ਆ।
ਮੰਮਾ, ਇੱਕ ਸੁੱਤਾ ਪਿਆ।
ਤੇ ਉਹ ਲੱਗੇ ਹੋਏ ਨੇ ਪੋਸਟਰ। ਜੱਪੂ, ਇੱਥੇ ਖੜ ਜੀ।
ਮੰਮਾ, ਇੱਕ ਸੁੱਤਾ ਪਿਆ।
ਤੇ ਇੱਧਰ ਲੱਗ ਗਈਆਂ ਦੁਕਾਨਾਂ।
ਮੰਮਾ, ਇੱਕ ਸੁੱਤਾ ਪਿਆ।
ਚਲੋ ਆਜੋ, ਆਈਸਕ੍ਰੀਮ ਖਾ ਕੇ ਆਈਏ ਜੱਪੂ।
ਮੇਰਾ ਮਨ ਹੋ ਰਿਹਾ।
ਚਲੋ ਜੀ, ਸਰਦਾਰ ਜੀ ਕਹਿੰਦੇ ਭੈਣੀ ਸਾਹਿਬ ਵਾਲੀ ਕੁਲਫੀ ਖਾਂਦੇ ਆ। ਲਓ ਜੀ, ਆਪਣਾ ਇੱਧਰ ਗੁਰਸਿੱਖ ਭਰਾ ਖੜਾ ਹੈ ਤੇ ਆਪਾਂ ਉਹ ਤੋਂ ਆਈਸਕ੍ਰੀਮ ਲਈਏ। ਲਿਓ ਇੱਕ। ਆ ਦੇਖੋ ਜੀ, ਭੈਣੀ ਸਾਹਿਬ ਵਾਲੀ ਕੁਲਫੀ। ਜੱਪੂ, ਕਿਹੜੀ ਲੈਣੀ ਇਹਨਾਂ ਚੋਂ? ਕਿਹੜੀ ਖਾਓਗੇ? ਠੀਕ ਹੈ। ਆ ਦੇਖੋ ਕਿੰਨਾ ਸੋਹਣੇ ਡਰਾਈ ਫਰੂਟਸ ਵਾਲੀ। ਖਾ ਲਿਆ ਜੀ ਅਸੀਂ ਭੈਣੀ ਸਾਹਿਬ ਵਾਲੀ ਕੁਲਫੀ। ਇਹ ਇੱਧਰ ਐਂਟਰੀ ਪੁਆਇੰਟ ਆ, ਇੱਕ ਇੱਧਰਲੀ ਸਾਈਡ ਆ ਗੇਟ, ਉਹ ਨਹੀਂ ਦਿਖਦਾ, ਤੇ ਉਹ ਐਂਟਰੀ ਪੁਆਇੰਟ ਤੇ ਨਾਲ ਹੀ ਇੱਕ ਇੱਧਰ ਵੀ ਆ ਗੇਟ, ਉਹ ਸਾਹਮਣੇ। ਤੇ ਇੱਧਰ ਗਾਇਕ ਲੱਗਣਗੇ। ਜੀ shake fish fish <laughs> mic testing 1 2 3।
Hello, this
ਆ ਇੱਧਰ ਮਾਰਕੀਟ ਲੱਗੀ ਆ। ਚਲੋ ਹੁਣ ਆਉਣੇ ਆ ਠਹਿਰ ਕੇ।
ਲਓ ਜੀ, ਉਹ ਮਾਂ ਜਿਹੜਾ ਵਿਚਾਲੇ ਰਾਵਣ ਆ, ਮੇਨ ਮੇਨ ਪੁਤਲਾ ਹਨਾ, ਉਹਨੂੰ ਟੰਗਿਆ ਜਾ ਰਿਹਾ, ਸਟੈਂਡ ਕੀਤਾ ਜਾ ਰਿਹਾ। ਛਾਲ ਖੇਲ ਹਟ ਜਾਓ, ਚਲੋ ਜੰਪ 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 ਜੀ jump. Hello hello, face face, shake shake. ਲਓ ਜੀ, ਆਪਾਂ ਪਹੁੰਚ ਗਏ, ਹੁਣ ਬਾਹਰ ਚੱਲਦੇ ਆ ਮੇਨ ਗੇਟ ਤੋਂ। ਆ ਗਈ ਜੀ, ਆ ਜਾਓ। ਲਓ ਜੀ, ਇੱਥੇ ਪੁਲਿਸ ਵਾਲਾ ਨਾਕਾ ਲੱਗ ਗਿਆ। ਅਸੀਂ ਘਰ ਤਾਂ ਆ ਗਏ ਸੀ, ਪਰ ਬੱਦਲ ਬਹੁਤ ਗਰਜਦਾ, ਬਹੁਤ ਬੁਰਾ ਹਾਲ ਹੈ। ਦੇਖੋ, ਸ਼ਾਇਦ ਰੱਬ ਨਹੀਂ ਚਾਹੁੰਦਾ ਕਿ ਪ੍ਰਦੂਸ਼ਣ ਫੈਲੇ ਅੱਜ। ਕਿਤੇ ਨਾ ਕਿਤੇ ਮੀਂਹ ਪੈ ਰਿਹਾ, ਫੁੱਲ ਬੱਦਲ ਗਰਜ ਰਿਹਾ ਇੱਧਰ। ਆ ਦੇਖੋ, ਕਾਲੀ ਘਟਾ ਹੋਈ ਪਈ ਆ। ਫਸਲਾਂ ਹੀ ਵੱਢਣ ਵਾਲੀਆਂ ਹੋ ਗਈਆਂ। ਸਾਹਮਣੇ ਤਾਂ ਸਾਡੇ ਇੱਧਰ ਫਸਲ ਵੱਢ ਲਈ ਤੇ ਹੁਣ ਅਸੀਂ ਤਿਆਰ ਹੋਵਾਂਗੇ ਜਾਣ ਲਈ। ਦੇਖਦੇ ਹਾਂ ਕਿ ਇਹ ਬੱਦਲ ਦਬ ਜੂਗਾ ਕਿ ਨਹੀਂ। ਤੇ ਨਾਲ ਹੀ ਹਵਾ ਚੱਲ ਪਈ ਠੰਡੀ ਠੰਡੀ। ਲਓ ਜੀ, ਸ਼ਾਮ ਹੋ ਗਈ, ਅਸੀਂ ਪਹੁੰਚ ਗਏ, ਪਰ ਮੀਂਹ ਨਹੀਂ ਪਿਆ, ਸੁੱਖ ਹੈ। ਆਜੋ ਦੇਖੀਏ, 6 ਵਜੇ ਦਾ ਟਾਈਮ ਹੋ ਗਿਆ। ਲਓ ਜੀ, ਪਹੁੰਚ ਗਏ ਦੁਸ਼ਹਿਰਾ ਗਰਾਊਂਡ। ਸ਼ੁਕਰ ਆ ਖੜੇ ਨੇ ਹਜੇ ਰਾਵਣ ਉਹਨੀ।
ਹੁਣ ਮਿੱਤਰਾਂ ਨੂੰ ਕਿੱਥੋਂ ਤੂੰ ਕਰੇਂਗੀ ਯਾਦ ਨੀ, ਤੇਰੀ ਉੱਚਿਆਂ ਨਾਲ ਲੱਗ ਗਈ।
ਸੋ ਸਾਡੇ ਐਮਐਲਏ ਸਾਹਿਬ ਮਨੀ ਰਾਵਣ ਨੇ ਚਾਰ ਵੇਦ ਪੜ੍ਹੇ, ਹੰਕਾਰ ਮਾਰ ਗਿਆ। ਬੁੱਧੀਜੀਵੀ ਬਹੁਤ ਸੀ, ਪੜ੍ਹਿਆ ਲਿਖਿਆ ਸੀ। ਚਾਰ ਵੇਦ ਪੜ੍ਹਨੇ ਬਹੁਤ ਵੱਡੀ ਗੱਲ ਹੈ, ਪਰ ਬੰਦੇ ਨੂੰ ਹੰਕਾਰ ਲੈ ਬਹਿੰਦਾ। ਇਸ ਕਰਕੇ ਕਦੀ ਬੰਦੇ ਨੂੰ ਹੰਕਾਰ ਨਹੀਂ ਕਰਨਾ ਚਾਹੀਦਾ। ਉਹ ਹੰਕਾਰ ਤੋਂ ਬਚ ਕੇ ਰਿਹਾ ਕਰੋ।
ਬਿਲਕੁਲ। ਨੈਤ r nait ਦੀ ਗੱਲ ਸਹੀ ਆ, ਹੰਕਾਰ ਬੰਦੇ ਨੂੰ ਮਾਰ ਜਾਂਦਾ।
ਕਿ ਦੇਣ ਵਾਲਾ ਦਾਤਾ, ਦੇਣ ਵਾਲਾ ਦਾਤਾ ਕਦੇ ਕਿਸੇ ਤੇ ਨਹੀਂ ਸੜੀਦਾ, ਉਹਨੇ ਜੋ ਦਿੱਤਾ ਸ਼ੁਕਰਾਨਾ ਉਹਦਾ ਕਰੀਦਾ। ਅਵਤਾਰ ਸੋਹੀ ਉਹ ਬੰਦਾ ਵੱਧਦਾ ਨਹੀਂ ਅੱਗੇ, ਵਿੱਚੋਂ ਵਿੱਚ ਜਿਹੜਾ ਬੈਠਾ ਘੋਲੀ ਜਾਵੇ ਜ਼ਹਿਰ। ਛੱਡੀਏ ਨਾ ਦੇਣ ਮਿਲ ਜਾਂਦੀ ਹੈ ਤਰੱਕੀ, ਜੇ ਮਿਲ ਜੇ ਤਰੱਕੀ ਫਿਰ ਛੱਡੇ ਤੇ ਨਹੀਂ ਪੈਰ। ਜੇ ਤਰੱਕੀ ਮਿਲ ਜੇ ਨਾ ਫਿਰ ਪੈਰ ਨਹੀਂ ਛੱਡਣੇ ਚਾਹੀਦੇ। ਕਈ ਬੰਦੇ ਪੈਰ ਛੱਡ ਜਾਂਦੇ ਆ ਜਦੋਂ ਬੰਦਾ ਕਈ ਵਾਰੀ ਉੱਪਰਲੇ ਲੈਵਲ 'ਚ ਹੋ ਜਾਂਦਾ। ਇਸ ਕਰਕੇ ਹਮੇਸ਼ਾ ਬਚ ਕੇ ਰਿਹਾ ਕਰੋ, ਹੰਕਾਰ ਤੋਂ ਬਚ ਕੇ ਰਿਹਾ ਕਰੋ। ਮਨਿੰਦਰ ਭੱਟੋ ਜੀ, ਬਲਾਕ ਪ੍ਰਧਾਨ ਪਰਮਵੀਰ ਮਾਂਗੜ ਜੀ, ਜੇਪੀ ਸਰਪੰਚ ਸਾਹਿਬ, ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ।
ਅੱਛਾ, ਇੱਕ ਗੱਲ ਦੱਸੋ, ਜਦੋਂ ਬੰਦਾ ਉਮਰ ਤੋਂ ਲੰਘ ਜੇ, ਵਿਆਹ ਨਾ ਹੋਵੇ, ਕੀ ਕਹਿੰਦੇ ਆ ਪਿੰਡਾਂ 'ਚ? ਛੜਾ। ਇਹ ਹਰੇਕ ਪਿੰਡ ਦੇ ਵਿੱਚ 15-20 ਪੱਕਾ ਪਾਏ ਜਾਂਦੇ ਆ।
ਜਬ ਜੀ ਨੂੰ ਲੱਗੀ ਆ ਭੁੱਖ।
ਹਾਏ ਦੇਸ ਦੇ ਲਫਾਫੇ ਵਾਂਗੂ ਕਰ ਚੱਲੀ ਖਾਲੀ, ਬੱਲੇ ਤੇਰੇ ਨੀ ਹੁਸਨ ਦੀ ਏ ਬੱਲੇ।
ਲਓ ਜੀ, ਚੱਲੀਏ।
ਐਮਐਲਏ ਜੀਐਸ
ਲਓ ਜੀ, ਇਹ ਬਲੌਗ ਦਾ ਇੱਥੇ ਐਂਡ ਕਰਦੇ ਆ। ਹਜੇ ਤੱਕ ਉੱਧਰ ਸਿੰਗਰ ਲੱਗੇ ਹੋਏ ਨੇ, ਉਹ ਦੇਖੋ ਲਾਈਟਾਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਗਾਇਸ।